ਆਮ ਆਦਮੀ ਪਾਰਟੀ ਹਾਈਕਮਾਨ ਵੱਲੋਂ ਜਦੋਂ ਤੋਂ ਹੀ ਕਾਕਾ ਬਰਾੜ ਐਮਐਲਏ ਮੁਕਤਸਰ ਨੂੰ ਲੋਕ ਸਭਾ ਫਿਰੋਜ਼ਪੁਰ ਦਾ ਉਮੀਦਵਾਰ ਐਲਾਨਿਆ ਗਿਆ ਹੈ, ਉਦੋਂ ਤੋਂ ਹੀ ਫਾਜ਼ਿਲਕਾ ਵਿਧਾਇਕ ਨਿੰਦਰਪਾਲ ਸਿੰਘ ਸਵਨਾ ਨੇ ਲੋਕ ਸਭਾ ਲਈ ਚੋਣ ਪ੍ਰਚਾਰ ਤੇਜ਼ ਕਰ ਦਿੱਤੀ ਹੈ ਅਤੇ ਦਿਨ ਰਾਤ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਮਿਹਨਤ ਕਰ ਰਹੇ ਹਨ। ਇਸੇ ਲੜੀ ਦੇ ਤਹਿਤ ਅੱਜ ਪਿੰਡ ਮੁਹੰਮਦ ਅਮੀਰਾ ਅਤੇ ਮੁਹੰਮਦ ਪੀਰਾ ਦੇ ਵਿੱਚ ਵਿਧਾਇਕ ਸਵਨਾ ਦੀ ਅਗਵਾਈ ਹੇਠ ਇੱਕ ਖਾਸ ਬੈਠਕ ਰੱਖੀ ਗਈ, ਜਿੱਥੇ ਪਿੰਡ ਮੁਹੰਮਦ ਅਮੀਰਾ ਦੀ ਸਰਪੰਚ ਸ਼੍ਰੀਮਤੀ ਕੱਕੋ ਬਾਈ ਅਤੇ ਪਿੰਡ ਮੁਹੰਮਦ ਪੀਰਾ ਦੇ ਸਰਪੰਚ ਮੰਗਲ ਸਿੰਘ ਨੇ ਆਪਣੀਆਂ ਪਿਛਲੀਆਂ ਪਾਰਟੀਆਂ ਨੂੰ ਛੱਡ ਕੇ ਆਪਣੇ ਸਹਿਯੋਗੀਆਂ ਸਮੇਤ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕਈ ਲੀਡਰ ਅਤੇ ਵਰਕਰ ਹਾਜ਼ਰ ਰਹੇ।
ਦੇਖੋ, ਆਮ ਆਦਮੀ ਪਾਰਟੀ ਹਲਕਾ ਫਾਜ਼ਿਲਕਾ ਦੇ ਵਿੱਚ ਅੱਜ ਅ, ਬਹੁਤ ਜਿਹੜਾ ਸਾਡੇ ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ ਹੈ ਔਰ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਅ, ਕਾਂਗਰਸ ਪਾਰਟੀ ਨਾਲ ਸੰਬੰਧਿਤ ਜਿਹੜੇ ਪਿੰਡ ਦੇ ਸਰਪੰਚ ਮੁਹੰਮਦ ਪੀਰਾ ਦੇ ਸਰਦਾਰ ਮੰਗਲ ਸਿੰਘ ਜੀ, ਉਹ ਔਰ ਉਹਨਾਂ ਦੀ ਸਾਰੀ ਟੀਮ, ਉਹ ਅੱਜ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਦੋ ਸਾਲਾਂ ਦੇ ਵਿੱਚ ਬਹੁਤ ਹੀ ਚੰਗੇ ਰਿਕਾਰਡ ਤੋੜ ਕੰਮਾਂ ਨੂੰ ਦੇਖਦੇ ਹੋਏ ਇਹ ਸਾਰੇ ਜਿਹੜੇ ਸਾਡੇ ਸਾਥੀ ਅੱਜ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ ਔਰ ਇਹਨਾਂ ਦਾ ਸਾਰਿਆਂ ਦਾ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ। ਔਰ ਜਿਹੜਾ ਜਿਸ ਤਰ੍ਹਾਂ ਸਾਡੇ ਪਹਿਲਾਂ ਵਰਕਰ ਪਿੰਡ ਦੇ ਡਿਵੈਲਪਮੈਂਟ ਲਈ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਸੀ ਔਰ ਸਾਨੂੰ ਅ, ਸਾਰੇ ਇਕੱਠੇ ਜਿੰਨੇ ਵੀ ਸਾਡੇ ਅ, ਪੰਚਾਇਤ ਸੀਗੀ, ਇਹਨਾਂ ਦਾ ਵੀ ਬਹੁਤ ਚੰਗਾ ਸਾਨੂੰ ਸਾਥ ਮਿਲਿਆ। ਸਾਡੇ ਵਰਕਰਾਂ ਨੇ ਸਾਥ ਦੇ ਕੇ ਜਿਹੜੀ ਪਿੰਡ ਦੀ ਬਹੁਤ ਚੰਗੇ ਤਰੀਕੇ ਨਾਲ ਡਿਵੈਲਪਮੈਂਟ ਕਰਾਈ। ਤਕਰੀਬਨ ਇੱਕ ਕਰੋੜ ਦੇ ਲਗਭਗ ਇਸ ਮੁਹੰਮਦ ਪੀਰਾ ਦੇ ਵਿੱਚ ਜਿਹੜੇ ਕੰਮ ਦੋ ਸਾਲਾਂ ਦੇ ਵਿੱਚ ਹੋਏ ਨੇ ਜਾਂ ਚੱਲ ਰਹੇ ਨੇ। ਤਾਂ ਇਹ ਸਾਰਾ ਕੁਝ ਵੇਖਦੇ ਹੋਏ ਅੱਜ ਜਿਹੜੇ ਅੱਜ ਸਾਡੇ ਪਹਿਲਾਂ ਰਹਿ ਗਏ ਸੀਗੇ, ਅੱਜ ਉਹ ਸਾਰੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਸਾਰਿਆਂ ਦਾ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਸਾਰਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਵਧਾਈ ਦਿੰਦਾ।
ਅਹ ਜਿਹੜਾ ਹੁਣ ਦੋ ਸਾਲਾਂ 'ਚ ਕੰਮ ਹੋਏ ਨੇ, ਉਹਨਾਂ ਕਾਂਗਰਸ ਆਮ ਆਦਮੀ ਸਰਕਾਰ ਆਉਣ ਵਿੱਚ ਜਿੰਨੇ ਅਸੀਂ ਕੰਮ ਕਰਾਏ ਨੇ, ਸਾਨੂੰ ਕਿਸੇ ਕੰਮ 'ਚ ਕੋਈ ਦਿੱਕਤ ਨਹੀਂ ਆਈ ਸੀ, ਜਿਸ ਕਰਕੇ ਸਾਨੂੰ ਇਹ ਚੰਗਾ ਲੱਗਿਆ। ਉਸ ਨਾਲ ਅਸੀਂ ਅੱਜ ਐਮਐਲਏ ਸਾਹਿਬ ਦੇ ਨਾਲ ਹਾਂ।
ਕਿਹੜੀ ਪਾਰਟੀ 'ਚ ਸੀਗੇ ਤੁਸੀਂ ਪਹਿਲਾਂ?
ਪਹਿਲਾਂ ਕਾਂਗਰਸ 'ਚ ਸੀਗੀ, ਅੱਜ ਆਮ ਆਦਮੀ 'ਚ।
ਠੀਕ।